ਉਹ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਵਧੇ ਹੀ ਹੋਣੇ ਆ। 10-12 ਕਿੱਲਿਆਂ ਦੀ ਕਣਕ ਸੁੱਟੀ ਆ, ਸਾਰੇ ਤੇ ਨਹੀਂ ਲਿਆ ਕੇ ਅਸੀਂ ਖਾ ਲਏ, ਥੋੜੇ ਬਹੁਤੇ ਲਿਆਂਦੇ ਆ, ਪਹਿਲੇ ਵੀ ਸਾਡੇ ਕੋਲ ਪਏ ਸੀ ਅਜੇ। ਗੰਨੇ ਗੁੰਨੇ ਦੇ ਆਉਂਦੇ ਹੀ ਰਹੇ ਆ। ਕਿੱਦਾਂ ਦੀਆਂ ਤੁਸੀਂ ਗੱਲਾਂ ਕਰਨ ਡਏ ਜੇ? ਮੈਂ ਤਾਂ ਸੋਚਿਆ ਤੁਸੀਂ ਜਾਓਗੇ ਤੇ ਪੈਸੇ ਲਿਆ ਕੇ ਦਓਗੇ ਮੈਨੂੰ ਤੇ ਮੈਂ ਸ਼ਹਿਰ ਜਾਊਂਗੀ। 100 ਚੀਜ਼ ਵਸਤ ਹੁੰਦੀ ਆ ਘਰ ਦੀ, ਆਏ ਗਏ ਵਾਲਾ ਘਰ ਵਾ।
ਮੈਂ ਜਦੋਂ ਤੁਹਾਨੂੰ ਕਹਿੰਨੀ ਆ ਨਾ, ਤੁਸੀਂ ਇਦਾਂ ਹੀ ਕਹਿ ਦਿੰਦੇ ਆ ਮੇਰੇ ਕੋਲ ਪੈਸੇ ਹੈ ਨਹੀਂ ਆ। ਤੁਹਾਡੇ ਕੋਲ ਹੋਏ ਕਿੱਦਣ ਪੈਸੇ?
ਉਹ ਸੰਦੀਪ, ਘਰ ਦੇ ਖਰਚੇ ਪਤਾ ਕਿੰਨੇ ਹੁੰਦੇ, ਤੈਨੂੰ ਪਤਾ ਤਾਂ ਹੈਗਾ ਵਾ।
ਤੁਹਾਡੇ ਘਰ ਦੇ ਖਰਚੇ ਹੀ ਨਹੀਂ ਮੁੱਕਣੇ। ਇਹਦਾ ਮਤਲਬ ਇਹ ਥੋੜੀ ਹੁਣ ਮੈਂ ਪਿੰਡ ਹੀ ਨਹੀਂ ਜਾਣਾ।
ਉਹ ਕੋਈ ਗੱਲ ਨਹੀਂ, ਮੰਮੀ ਨੂੰ ਪੁੱਛ ਕੇ ਆ ਲੈਣ ਦੇ ਮੈਨੂੰ, ਮੈਂ ਤੈਨੂੰ ਦੱਸ ਦੇਣਾ ਕਦੋਂ ਜਾਣਾ ਫਿਰ।
ਜਾਓ ਪੁੱਛ ਕੇ ਆਓ ਮੰਮੀ ਨੂੰ।
ਉਹ ਸਹੀ ਗੱਲ ਹੈ ਮੰਮੀ, ਉਹ ਵੀ ਸੱਚੀ ਆ। ਜਿਹੜੀ ਜਦੋਂ ਕਹਿੰਦਾ ਨਾ ਮੈਂ ਹਜੇ ਪੈਸੇ ਹੈ ਨਹੀਂ ਆ, ਚੁੱਪ ਕਰਕੇ ਬਹਿ ਜਾਂਦੀ ਹੈ ਦੋ ਜਾਂ।
Raman.
ਹਾਂਜੀ।
ਮੈਂ ਜਰਾ ਕੁ ਨਾ ਆੜਤੀਆਂ ਲਈ ਹੋ ਕੇ ਆਇਆ, ਹਿਸਾਬ ਕਿਤਾਬ ਕਰਾਵਾਂ ਉਹਨਾਂ।
ਚੱਲ ਕਰਾਓ ਹਿਸਾਬ ਕਿਤਾਬ ਤੇ ਪੈਸੇ ਨਗਦੀ ਲੈ ਆਓਗੇ? ਮੈਂ ਤਾਂ ਨਹੀਂ ਲੈ ਆਉਂਦੇ, ਨਾਲੇ ਤੇ ਲੀੜਾ ਕੱਪੜਾ ਨਾ ਵੱਡੀ ਨੂੰ ਲਿਆ ਕੇ ਦੇਣ ਵਾਲਾ ਵਾ ਤੇ ਨਾਲੇ ਘਰ ਦੀ 100 ਚੀਜ਼ ਵਸਤ ਲਿਆਉਣ ਵਾਲੀ ਆ ਤੇ ਲੈ ਆਈਏ ਫਿਰ।
ਕੋਈ ਉਹਦੇ ਨਾਲ ਹਿਸਾਬ ਤੇ ਕਰਾਂ ਵੀ ਪੈਸਾ ਕੋਈ ਵਧਿਆ ਵੀ ਹੈਗਾ ਕਿ ਨਹੀਂ ਵਧਿਆ। ਉਦੋਂ ਦੇ ਲੈ ਲੈ ਕੇ ਖਾਈ ਜਾਣ ਡੇ ਆ।
ਉਹ ਵਾਧ ਹੀ ਜਾਣੇ ਆ। ਕਿੰਨੇ ਕੁ ਲਿਆਂਦੇ ਆ, ਕੋਈ ਗੱਲ ਨਹੀਂ, ਫਸਲ ਬਥੇਰੀ ਹੋਈ ਆ, ਕਣਕ ਸੁੱਟੀ ਆ ਅਕਸਰ 10-12 ਕਿੱਲਿਆਂ ਦੀ।
Raman, ਉਹਨੂੰ ਵੀ ਤਾਂ ਪੁੱਛ ਲੈਣ ਦੇ ਵੀ ਪੈਸਾ ਕੋਈ ਵਧਿਆ ਕਿ ਨਹੀਂ ਵਧਿਆ, ਹੁਣ ਹਿਸਾਬ ਕਰਕੇ ਵੇਖਦਾ ਉਹਦੇ ਨਾਲ।
ਉਹ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਵਧੇ ਹੀ ਹੋਣੇ ਆ। 10-12 ਕਿੱਲਿਆਂ ਦੀ ਕਣਕ ਸੁੱਟੀ ਆ, ਸਾਰੇ ਤੇ ਨਹੀਂ ਲਿਆ ਕੇ ਅਸੀਂ ਖਾ ਲਏ, ਥੋੜੇ ਬਹੁਤੇ ਲਿਆਂਦੇ ਆ, ਪਹਿਲੇ ਵੀ ਸਾਡੇ ਕੋਲ ਪਏ ਸੀ ਅਜੇ। ਗੰਨੇ ਗੁੰਨੇ ਦੇ ਆਉਂਦੇ ਹੀ ਰਹੇ ਆ। ਕਿੱਦਾਂ ਦੀਆਂ ਤੁਸੀਂ ਗੱਲਾਂ ਕਰਨ ਡਏ ਜੇ? ਮੈਂ ਤਾਂ ਸੋਚਿਆ ਤੁਸੀਂ ਜਾਓਗੇ ਤੇ ਪੈਸੇ ਲਿਆ ਕੇ ਦਓਗੇ ਮੈਨੂੰ ਤੇ ਮੈਂ ਸ਼ਹਿਰ ਜਾਊਂਗੀ। 100 ਚੀਜ਼ ਵਸਤ ਹੁੰਦੀ ਆ ਘਰ ਦੀ, ਆਏ ਗਏ ਵਾਲਾ ਘਰ ਵਾ, ਕਦੀ ਭੈਣ ਭਰਾ ਜਾਂਦਾ ਵਾ, ਕਦੀ ਕੋਈ, ਚੰਗੇ ਨਹੀਂ ਲੱਗੀਦਾ ਏਦਾਂ।
ਉਹ ਮੇਰੀ ਗੱਲ ਸੁਣ, ਸਾਰੇ ਜੀ ਤੇ ਅਸੀਂ ਖਾਣ ਵਾਲੇ ਆ, ਸਾਡੇ 'ਚ ਕਿਹੜਾ ਕੋਈ ਨੌਕਰੀ ਕਰਨ ਡਿਆ ਵਾ? ਸਾਰੇ ਜਾਣੇ ਤੇ ਫਿਰ ਫਸਲ ਵਾਲੀ ਵੇਖਣਾ ਵਾ। ਜਾਣਾ ਆੜਤੀਏ ਕੋ ਫੜ ਲਿਆ 50,000, 10,000, 15,000 ਲੈਣ, ਮੈਂ ਤੁਰਿਆ ਹੀ ਰਹਿਣਾ ਉਹਦੇ ਕੋਲ। ਤੈਨੂੰ ਵੀ ਇਹ ਗੱਲ ਦਾ ਪਤਾ ਸਾਰੀ ਗੱਲ ਦਾ।
ਉਹ ਕੋਈ ਗੱਲ ਨਹੀਂ, ਕਾਹਲੇ ਨਾ ਪਾਓ, ਜਾਓ ਜਾ ਕੇ ਤੇ ਕਰ ਆਓ ਹਿਸਾਬ, ਵਧੇ ਹੋਣੇ ਆ ਪੈਸੇ, ਮੈਨੂੰ ਪਤਾ ਵਾ।
ਚੱਲ ਮੈਂ ਵੇਖਦਾ ਜਾ ਕੇ, ਆਇਆ ਮੈਂ ਹਿਸਾਬ ਕਰਕੇ।
ਗੱਲ ਤੇ ਇਹਨਾਂ ਦੀ ਵੀ ਠੀਕ ਆ, ਮਹਿੰਗਾਈ ਦਾ ਜ਼ਮਾਨਾ ਵਾ, ਸਾਰੇ ਜੀ ਕਮਾਈਏ ਨਾ ਫੇਰ ਘਰਾਂ ਦੇ ਝੱਟ ਲੰਘਦੇ ਆ। ਜੇ ਹੁਣ ਇੱਕ ਜਣਾ ਕਮਾਉਣ ਵਾਲਾ ਹੋਵੇ ਤੇ ਸਾਰੇ ਜੀ ਖਾਣ ਵਾਲੇ ਹੋਈਏ, ਫੇਰ ਕਿੱਥੇ ਝੱਟ ਲੰਘਦਾ ਵਾ। ਚੱਲ ਦਲਜੀਤ ਵਿਚਾਰੇ ਨੇ ਬਥੇਰੇ ਥਾਈਂ ਕਾਗਜ਼ ਕੂਗਜ਼ ਭਰੇ ਆ, ਮੈਂ ਤੇ ਇਹ ਕਹਿੰਨੀ ਆ ਚੱਲ ਕਿਤੇ ਉਹਦੇ ਨੌਕਰੀ ਪੇਸ਼ਾ ਲੱਗ ਜੇ, ਚੱਲ 10-20 ਹਜ਼ਾਰ ਹੀ ਆਵੇ, ਘਰ ਦਾ ਸੌਦਾ ਸੂਤ ਤੇ ਆਉਂਦਾ ਹੀ ਆ ਨਾ, ਗੁਜ਼ਾਰਾ ਹੁੰਦਾ ਜਾਊਗਾ।
ਮੇਰੀ ਗੱਲ ਸੁਣੋ, ਤੁਸੀਂ ਬਸ ਨਾ ਫੋਨ ਹੀ ਵੇਂਦੇ ਰਿਹਾ ਕਰੋ।
ਆਜੋ, ਕੀ ਗੱਲ ਹੋਈ ਆ? ਵਿਹਲੇ ਕੀ ਕਰਨੇ ਹੁਣ ਮੈਂ?
ਹੋਣਾ ਕੀ ਆ? ਤੁਹਾਨੂੰ ਮੈਂ ਕਿੰਨੀ ਵਾਰਾਂ ਕਿਹਾ ਵਾ ਮੈਂ ਪਿੰਡ ਜਾਣਾ, ਕਿੰਨਾ ਚਿਰ ਹੋ ਗਿਆ ਗਈ ਨਹੀਂ ਆ। ਤੁਸੀਂ ਕੰਨ ਹੀ ਨਹੀਂ ਕਰਦੇ।
ਸੰਦੀਪ, ਪਿੰਡ ਤੇ ਜਾਣਾ ਵਾ, ਕਣਕ ਦੇ ਪੈਸੇ ਆ ਲਾਂਦੇ ਆ, ਫਿਰ ਚੱਲ ਜਾਂਗੇ।
ਤੇ ਤੁਹਾਡੇ ਕੋਲ ਉਦਾਂ ਨਹੀਂ ਹੈਗੇ? ਜ਼ਰੂਰੀ ਉਹ ਪੈਸੇ ਆਉਣਗੇ ਤੇ ਫੇਰ ਹੀ ਜਾਣਾ ਵਾ?
ਪੈਸੇ ਹੈ ਨਹੀਂ, ਮੈਨੂੰ ਪਤਾ ਹੋਣਾ ਕਿ ਉਧਰ ਗਏ ਨਾ ਆਪਾਂ, ਸ਼ਹਿਰ ਵੱਲ ਨੂੰ ਤੁਰ ਪੈਣਾ ਵਾ, ਸੂਟ ਲਿਆਈਏ ਹੁਣ।
ਉਹ ਨਹੀਂ ਮੰਗਦੀ ਮੈਂ ਸੂਟ, ਪਿੰਡ ਤੇ ਲੈ ਜਾਓ ਮੈਨੂੰ, ਕਿੰਨਾ ਚਿਰ ਹੋ ਗਿਆ ਵਾ। ਮੰਮੀ ਵੀ ਰੋਜ਼ ਫੋਨ ਕਰ ਦਿੰਦੇ ਆ ਕਿ ਸੰਦੀਪ ਤੂੰ ਆਉਂਦੀ ਨਹੀਂ ਆ।
ਮੰਮੀ ਫੋਨ ਕਰ ਦਿੰਦੇ ਆ, ਮੰਮੀ ਆਪ ਹੀ ਆ ਜਾਣਾ।
ਉਹਨਾਂ ਕੋ ਵਿਚਾਰਿਆਂ ਕੋ ਨਹੀਂ ਆਇਆ ਜਾਂਦਾ। ਅੱਗੇ ਤੇ ਕਹਿੰਦੇ ਸੀ ਤੂੰ ਕੱਲੀ ਆ, ਹੁਣ ਤੇ ਚੱਲ ਤੇਰੀ ਦਰਾਣੀ ਵੀ ਹੈਗੀ ਆ ਕੰਮ ਕਰਨ ਨੂੰ।
ਕੰਮ ਕਰਨ ਨੂੰ ਤੇ ਹੈਗੀ ਆ, ਉਹਦੇ ਨਾਲ ਲੈ ਕੇ ਆ ਜਾਣਾ।
ਉਹ ਨਹੀਂ ਆ ਸਕਦੇ ਹੈਗੇ, ਤੇ ਜੇ ਮੈਨੂੰ ਲੈ ਜਾਓਗੇ ਤੇ ਫਿਰ ਕੀ ਆ?
ਉਹ ਚੱਲ ਜਾਂਗੇ, ਪੈਸੇ ਆ ਲਾਂਦੇ ਫਿਰ ਚੱਲ ਜਾਂਦੇ ਆ।
ਜੇ ਤੁਹਾਨੂੰ ਉਦੋਂ ਵੀ ਕਿਹਾ ਸੀ, ਉਦੋਂ ਵੀ ਕਹਿੰਦੇ ਪੈਸੇ ਹੈ ਨਹੀਂ ਆ, ਘਰ ਦਾ ਮਾਹੌਲ ਨਹੀਂ ਚੰਗਾ ਚੱਲਣ ਡਿਆ, ਏਦਾਂ ਹੀ ਗੱਲ ਸਾਰ ਦਿੰਦੇ ਤੁਸੀਂ।
ਉਦੋਂ ਹੋ ਕੇ ਆਏ ਸੀ, ਨਹੀਂ ਗਏ ਆਪਾਂ?
ਉਹ ਸਾਹ ਦਿਹਾੜੀ ਦਾ ਕੀ ਜਾਣਾ ਹੁੰਦਾ ਵਾ?
ਉੱਥੇ ਜਾ ਕੇ ਬਹਿ ਜਾਈਏ ਫਿਰ ਹੁਣ।
ਮੈਨੂੰ ਨਹੀਂ ਪਤਾ, ਜੇ ਹੁਣ ਮੈਂ ਜਾਣਾ ਵਾ ਨਾ, 3-4 ਦਿਨ ਰਹਿ ਕੇ ਆਉਣਾ ਮੈਂ।
ਉਹ ਕੋਈ ਗੱਲ ਨਹੀਂ, ਮੰਮੀ ਨੂੰ ਪੁੱਛਦਾ ਮੈਂ ਜਾ ਕੇ, ਮੰਮੀ ਪੈਸੇ ਆ ਗਏ ਕਣਕ ਦੇ? ਜੇ ਆ ਗਏ ਹੋਣਗੇ ਨਾ, ਫਿਰ ਕੱਲ ਚੱਲ ਜਾਂਗੇ ਆਪਾਂ।
ਮੈਂ ਜਦੋਂ ਤੁਹਾਨੂੰ ਕਹਿੰਨੀ ਆ ਨਾ, ਤੁਸੀਂ ਇਦਾਂ ਹੀ ਕਹਿ ਦਿੰਦੇ ਆ ਮੇਰੇ ਕੋਲ ਪੈਸੇ ਹੈ ਨਹੀਂ ਆ। ਤੁਹਾਡੇ ਕੋਲ ਹੋਏ ਕਿੱਦਣ ਆ ਪੈਸੇ?
ਉਹ ਸੰਦੀਪ, ਘਰ ਦੇ ਖਰਚੇ ਪਤਾ ਕਿੰਨੇ ਹੁੰਦੇ, ਤੈਨੂੰ ਪਤਾ ਤਾਂ ਹੈਗਾ ਵਾ।
ਤੁਹਾਡੇ ਘਰ ਦੇ ਖਰਚੇ ਹੀ ਨਹੀਂ ਮੁੱਕਣੇ। ਇਹਦਾ ਮਤਲਬ ਇਹ ਥੋੜੀ ਹੁਣ ਮੈਂ ਪਿੰਡ ਹੀ ਨਹੀਂ ਜਾਣਾ।
ਉਹ ਕੋਈ ਗੱਲ ਨਹੀਂ, ਮੰਮੀ ਨੂੰ ਪੁੱਛ ਕੇ ਆ ਲੈਂਦੇ ਮੈਨੂੰ, ਮੈਂ ਤੈਨੂੰ ਦੱਸ ਦੇਣਾ ਕਦੋਂ ਜਾਣਾ ਫਿਰ।
ਜਾਓ ਪੁੱਛ ਕੇ ਆਓ ਮੰਮੀ ਨੂੰ।
ਤੇ ਪੁੱਛੋ ਨਾ, ਹੁਣੇ ਪੁੱਛਣ ਚੱਲ ਜਾ।
ਤੇ ਹੁਣੇ ਜਾਣਾ ਵਾ।
ਉਹ ਚੰਗਾ ਬਾਬਾ, ਪਿੱਛੇ ਹੀ ਪੈ ਜਾਂਦੀ ਆ।
ਬਸ ਕੋਈ ਕੰਮ ਕਹਿ ਦੋ ਨਾ ਇਹਨਾਂ ਨੂੰ, ਨਾ ਹੀ ਧਰੀ ਹੁੰਦੀ ਇਹਨਾਂ ਨੇ, ਅੱਜ ਨਹੀਂ ਹੋਣਾ, ਕੱਲ ਨਹੀਂ ਹੋਣਾ।
ਮੰਮੀ ਜੀ।
ਹਾਂ ਪੁੱਤ।
ਕੀ ਕਰੀ ਜਾਣ ਡੇ ਹੋ?
ਕਰਨਾ ਕੀ ਆ, ਆਹ ਸਲੈਬ ਜੀ ਸਾਫ਼ ਕਰਨ ਲਈ। ਆ ਜਾ, ਕੰਮ ਕੋਈ?
ਕੰਮ ਕਾਹਦਾ ਹੋਣਾ ਮੰਮੀ, ਸੰਦੀਪ ਆਈ ਸੀ ਮੇਰੇ ਵੱਲ, ਕਹਿੰਦੀ ਮੈਂ ਪੇਕੇ ਜਾਣਾ ਵਾ, ਮੇਰੇ ਕੋਲ ਪੈਸੇ ਹੈ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ, ਕਣਕ ਦੇ ਪੈਸੇ ਆ ਲੈਂਦੇ, ਮੰਮੀ ਨੂੰ ਪੁੱਛ ਕੇ ਆਉਣਾ ਮੈਂ ਵੀ ਆਏ ਕਣਕ ਦੇ ਪੈਸੇ ਕਿ ਨਹੀਂ, ਫਿਰ ਚੱਲ ਜਾਂਦੇ ਆਪਾਂ।
ਕੋਈ ਗੱਲ ਨਹੀਂ ਪੁੱਤ, ਤੇਰੇ ਡੈਡੀ ਗਏ ਆੜਤੀਏ ਨਾਲ ਹਿਸਾਬ ਕਰਨ, ਆਉਂਦੇ ਆ ਨਾ ਤੇ ਲੈ ਕੇ ਪੈਸੇ ਤੇ ਹੋਏ ਆ ਪਿੰਡੋਂ। ਤੇ ਨਾਲੇ ਨਾ ਉਹ ਵਿਚਾਰੀ ਨੇ ਕੋਈ ਚੀਜ਼ ਨਹੀਂ ਲਈ, ਤੇ ਆਉਂਦੇ ਸ਼ਹਿਰੋਂ ਜੋ ਮੰਗੂਗੀ ਨਾ ਉਹਨੂੰ ਲੈ ਦੀ। ਚੱਲ ਕੁੜੀਆਂ ਦਾ ਨਿੱਕਾ ਮੋਟਾ ਸੌ ਸਮਾਨ ਹੁੰਦਾ ਵਾ ਲੈਣ ਵਾਲਾ।
ਉਹ ਸਹੀ ਗੱਲ ਆ ਮੰਮੀ, ਉਹ ਵੀ ਸੱਚੀ ਆ। ਵਿਚਾਰੀ ਨੂੰ ਜਦੋਂ ਕਹਦਾ ਨਾ ਮੈਂ ਹਜੇ ਪੈਸੇ ਹੈ ਨਹੀਂ ਆ, ਚੁੱਪ ਕਰਕੇ ਬਹਿ ਜਾਂਦੀ ਆ। 2 ਜਾਂ 3 ਮਹੀਨੇ ਬਾਅਦ ਜਾਂਦੇ ਆ ਆਪਾਂ।
ਨਹੀਂ ਨਹੀਂ ਪੁੱਤ, ਚੰਗੀ ਆ। ਹੁਣ ਕੱਪੜੇ ਮੰਗਦੀ ਸੀ ਤੇ ਮੈਂ ਉਹਨੂੰ ਦੱਸਿਆ ਵੀ ਅਜੇ ਪੈਸੇ ਨਹੀਂ ਕੋਲ ਹੈਗੇ, ਤੇ ਚੁੱਪ ਕਰਕੇ ਬਹਿ ਗਈ ਸੀਗੀ। ਚੱਲ ਕੋਈ ਨਹੀਂ, ਆਉਂਦੇ ਪੈਸੇ। ਹੁਣ ਮੈਨੂੰ ਵੀ ਪਤਾ ਵਾ ਵੀ ਨੌਵਾਂ ਧੀਆਂ ਨੂੰ ਹਰ ਇੱਕ ਚੀਜ਼ ਚਾਹੀਦੀ ਆ, ਤੇ ਲੈ ਕੇ ਦੇਣ ਦਾ ਫਰਜ਼ ਵਾ ਸਾਡਾ।
ਹੁਣ ਵੇਖ ਲਓ ਮੰਮੀ, ਉਹ ਸੂਟ ਲੈ ਕੇ ਆਈ ਸੀ ਨਾ, ਉਦੋਂ ਵੀ ਕਹਿੰਦੀ ਮੈਂ ਸੂਟ ਲੈ ਕੇ ਆਉਣੇ ਆ।
ਤੇ ਨਹੀਂ ਲੈ ਕੇ ਦਿੱਤੇ, ਚੁੱਪ ਕਰਕੇ ਬੈਠੀ ਨਾ ਵਿਚਾਰੀ।
ਚੱਲ ਕੋਈ ਨਹੀਂ, ਤਾਂ ਹੀ ਤੈਨੂੰ ਮੈਂ ਕਿਹਾ ਵਾ ਵੀ ਆਉਂਦੇ ਆ ਨਾ ਪੈਸੇ ਤੇ ਤੈਨੂੰ ਮੈਂ ਦੇ ਦੂੰਗੀ ਪੈਸੇ, ਤੇ ਨਾਲੇ ਉਹਨੂੰ ਸੂਟ ਸਾਟ ਜੋ ਵੀ ਉਹਨੇ ਲੈਣਾ ਲੈ ਲਈ, ਤੇ ਨਾਲੇ ਚਾਰ ਰਾਤ ਰਹਿ ਆਇਓ ਪਿੰਡ ਜਾ ਕੇ।
ਇਦਾਂ ਹੀ ਕਰਾਂਗੇ, ਰਾਤ ਰਹਿਵਾਂਗੇ ਹਨਾ।
ਰਾਤ ਰਹਿ ਆਇਓ, ਕੋਈ ਨਹੀਂ, ਅਜੇ ਨਾ ਝੋਨੇ ਲਾਉਣ ਚ ਤਾਂ ਟਾਈਮ ਹੈਗਾ ਵਾ।
ਹਾਂਜੀ ਹਾਂਜੀ।
ਤੇ ਹੁਣ ਹੀ ਜਾਇਆ ਜਾਣਾ ਜਦੋਂ ਝੋਨੇ ਲੱਗ ਗਏ ਫਿਰ ਨਹੀਂ।
ਅਜੇ ਤੇ ਹੁਣ ਪਨੀਰੀ ਬੀਜੀ ਆਪਾਂ ਤੇ ਮਹੀਨਾ ਲੱਗ ਜਾਣਾ ਘੱਟੋ ਘੱਟ।
ਆਹੋ। ਕੋਈ ਗੱਲ ਨਹੀਂ, ਤੁਸੀਂ ਰਹਿ ਆਇਓ, ਇੱਕ ਦਿਨ ਭਾਵੇਂ ਦੋ ਰਾਤਾਂ ਰਹਿ ਆਇਓ, ਫੇਰ ਕਿਹੜਾ ਘੜੀ ਘੜੀ ਜਾਇਆ ਜਾਣ ਡਿਆ ਵਾ।
ਆ ਫਿਰ ਕੰਮਾਂ ਦੇ ਦਿਨ ਆਏ ਨੇ ਆ, ਬਾਅਦ ਚੋਂ ਨੀ ਜਾਇਆ ਜਾਣਾ।
ਆ ਫੇਰ ਨਹੀਂ ਜਾਇਆ ਜਾਣਾ, ਪੈਲੀਆਂ ਵਾਹ, ਮੁੜ ਕੇ ਕੱਦੂ ਕਰ, ਸੌ ਕੰਮ ਨਿੱਕੇ ਮੋਟੇ ਹੋ ਜਾਂਦੇ ਆ।
ਚਲੋ ਇਦਾਂ ਕਰਦਾ, ਮੈਂ ਕਹਿ ਦੇਣਾ ਉਹਨੂੰ ਫਿਰ।
ਆਹੋ, ਆਉਂਦੇ ਡੈਡੀ ਤੇਰੇ ਨਾ ਤਾਂ ਕੋਈ ਗੱਲ ਨਹੀਂ, ਮੈਂ ਪੈਸੇ ਦੇ ਦਿੰਦੀ ਆ।
ਦੇ ਰਹੇ, ਫਿਰ ਆਪਾਂ ਕੱਲ ਚੱਲ ਜਾਂਗੇ।
ਚਲੋ ਠੀਕ ਆ।
ਠੀਕ ਹੈ।
ਠੀਕ। ਗੱਲ ਤੇ ਇਹਦੀ ਵੀ ਠੀਕ ਆ, ਉਹ ਵਿਚਾਰੀ ਤੇ ਜਿੱਦ ਕਰਦੀ ਨੀ ਗੀ ਵੀ ਮੈਂ ਜਾਣਾ ਹੀ ਜਾਣਾ ਵਾ। ਕੱਪੜਿਆਂ ਤੋਂ ਵੀ ਇੰਨਾ ਹੀ ਮਨਾ ਕੀਤਾ ਵੀ ਅਜੇ ਸੰਦੀਪ ਪੈਸੇ ਹੈ ਨਹੀਂ, ਉਦਾਂ ਹੀ ਮੰਨ ਗਈ ਵੀ ਕੋਈ ਗੱਲ ਨਹੀਂ, ਜਦੋਂ ਹੋਣਗੇ ਉਦੋਂ ਮੈਨੂੰ ਲਿਆ ਦਿਓ। ਤੇ ਹੁਣ ਸਾਡਾ ਫਰਜ਼ ਹੈਗਾ ਵਾ ਵੀ ਉਹਨੂੰ ਕੱਪੜਾ ਲੀੜਾ ਬਣਾ ਕੇ ਦਈਏ। ਅਗਲੀ ਜਦੋਂ ਸਾਡੇ ਗਲ ਪਊਗੀ ਫੇਰ ਹੀ ਲੈ ਕੇ ਦੇਣੇ ਆ। ਨਾਲੇ ਲਾਗੇ ਵੇਖਣ ਹੀ ਡਈ ਆ ਵੀ ਉਹਨੇ ਲੈ ਆਂਦੇ ਆ ਤੇ ਮੈਨੂੰ ਪੁੱਛਦੇ ਹੀ ਨਹੀਂਗੇ। ਏਦਾਂ ਨਾ ਬੰਦਾ ਹੋਰ ਤਰ੍ਹਾਂ ਕਰਦਾ, ਨਾਲੇ ਵੀ ਨਾਲੇ ਮੈਂ ਕੰਮ ਧੰਦਾ ਕਰਦੀ ਆ ਤੇ ਘਰ ਵਿੱਚ ਮੇਰੀ ਇੱਜ਼ਤ ਨਹੀਂ ਹੈਗੀ।
Raman.
ਹਾਂਜੀ।
ਇਧਰ ਆ, ਗੱਲ ਸੁਣ ਮੇਰੀ।
ਬੜੇ ਗੁੱਸੇ ਵਿੱਚ ਆਵਾਜ਼ਾਂ ਮਾਰਨ ਡਏ ਜੇ, ਪਾਣੀ ਧਾਣੀ ਲਿਆਵਾਂ ਕੁਝ?
ਉਹ ਪਾਣੀ ਕੀ ਪੀਣਾ, ਗੋਲੀ ਮਾਰ ਪਾਣੀ ਨੂੰ।
ਉਹ ਕੀ ਹੋਇਆ, ਗੱਲ ਤੇ ਦੱਸੋ।
ਹੋਣਾ ਕੀ ਆ, ਆੜ੍ਹਤੀ ਆ ਲੱਗਿਆ ਨਹੀਂ ਹਿਸਾਬ ਕਰਨ।
ਆਹੋ।
ਉਹ ਕਹਿੰਦਾ ਵੀ 50,000 ਰੁਪਈਆ ਮੁੰਡੇ ਤੇਰੇ ਪਹਿਲੋਂ ਲੈ ਕੇ ਖਾ ਗਏ, 2.5-3 ਮਹੀਨੇ ਹੋ ਗਏ ਆ।
ਮੁੰਡੇ ਲੈ ਕੇ ਖਾ ਗਏ ਆ?
ਮੈਂ ਕਿਹਾ ਨਹੀਂ ਯਾਰ, ਇਦਾਂ ਦੀ ਤੇ ਗੱਲ ਹੀ ਕੋਈ ਨਹੀਂ ਆ।
ਨਹੀਂ, ਨਿਆਣੇ ਪੈਸੇ ਲਿਆਉਣ ਤੇ ਘਰ ਤੋਂ ਉਸੇ ਵੇਲੇ ਦੱਸ ਦਿੰਦੇ ਆ, ਉਹਨੂੰ ਭੁਲੇਖਾ ਲੱਗਾ ਹੋਣਾ ਵਾ।
ਭੁਲੇਖਾ ਕਿੱਥੇ ਲੱਗਾ ਵਾ?
ਹਾਂ।
ਕਿਤੇ ਤੂੰ ਨਹੀਂ ਮੰਗਾਏ ਉਹਨਾਂ ਕੋਲੋਂ?
ਹਾਏ ਹਾਏ, ਮੈਂ ਕੀ ਕਰਨ ਮੰਗਾਉਣੇ ਸੀ, ਉਹ ਵੀ 50,000 ਰੁਪਈਆ। ਮੈਂ ਕਿਹੜੀ ਸ਼ਾਪਿੰਗ ਕਰਨੀ ਸੀਗੀ? ਤੁਹਾਡੇ ਕੋਲ ਪੈਸੇ ਲੈ ਕੇ ਮੈਂ ਸ਼ਹਿਰ ਜਾਣਾ ਹੁੰਦਾ ਜਾਂ ਤੁਹਾਡੇ ਨਾਲ ਜਾਂ ਦਲਜੀਤ ਨਾਲ ਚਲ ਗਈ।
ਉਹਨੇ ਤੇ ਏਡੀ ਲੰਮੀ ਲਿਸਟ ਬਣਾਈ ਆ, ਵੇਖ ਸਹੀ ਉੱਥੇ ਬਣਿਆ ਕੀ ਆ।
ਚੱਲ ਕੋਈ ਗੱਲ ਨਹੀਂ, ਕਾਹਲੇ ਨਾ ਪਾਓ, ਜੇ ਲਿਆਂਦੇ ਹੋਣਗੇ ਤੇ ਘਰੇ ਹੀ ਵਰਤੇ ਹੋਣਗੇ, ਦੱਸ ਦਿੰਦੇ ਆ ਕਿੰਨੇ ਲਿਆਂਦੇ ਆ।
ਮੈਂ ਤਾਂ ਉਹਦੇ ਨਾਲ ਬੜਾ ਸਿਰ ਅੜਾਇਆ ਤੇ ਲਵਲੀ ਦੇ ਉੱਤੇ ਸਾਈਨ ਹੋਏ ਆ।
ਲਵਲੀ ਨੇ ਲਿਆਂਦੇ ਆ?
ਮੈਨੂੰ ਨਹੀਂ ਹੁਣ ਪਤਾ ਕਿੰਨੇ ਲਿਆਂਦੇ ਤੇ ਕਿੰਨੇ ਨਹੀਂ।
ਚੱਲ ਕੋਈ ਗੱਲ ਨਹੀਂ, ਦੋਵੇਂ ਘਰੇ ਹੀ ਆ, ਮੈਂ ਆਵਾਜ਼ ਮਾਰ ਦਿੰਨੀ ਆ ਤੇ ਪੁੱਛ ਲਓ ਤੁਸੀਂ।
ਪੁੱਛਣਾ ਵਾ ਇੱਥੇ, ਮਾਰੋ ਆਵਾਜ਼ ਇਹਨਾਂ ਨੂੰ ਦੋਵਾਂ ਨੂੰ।
ਚੱਲ ਕੋਈ ਗੱਲ ਨਹੀਂ, ਮੈਂ ਦਿੰਨੀ ਆ ਆਵਾਜ਼। ਦਲਜੀਤ, ਲਵਲੀ, ਇੱਧਰ ਆਓ, ਗੱਲ ਸੁਣੋ। ਆ ਜਾਂਦੇ ਆ, ਕਿਸ ਤਰੀਕੇ ਨਾਲ ਗੱਲ ਕਰਿਓ, ਐਦਾਂ ਨਾ ਕਾਹਲੇ ਪਿਓ।
ਤਰੀਕਾ ਕਿਦਾਂ ਦਾ ਹੁੰਦਾ, ਤੂੰ ਦੱਸ ਦੇ ਫਿਰ।
ਓਹੋ, ਦੱਸ ਦੇਣਗੇ ਨਿਆਣੇ।
ਮੰਮੀ, ਕੀ ਗੱਲ ਹੋਈ ਆ?
50,000 ਰੁਪਇਆ।
ਹੌਸਲਾ ਕਰੋ, ਦੂਜੇ ਨੂੰ ਵੀ ਆ ਲੈਣ ਦੋ। ਹਾਂ ਦਲਜੀਤ, ਮਾਰ ਉਹਨੂੰ ਆਵਾਜ਼।
ਲਵਲੀ।
ਲਵਲੀ ਇੱਧਰ ਆ, ਲਵਲੀ ਆ ਜਾ ਹੁਣ।
ਉਹ ਕੀ ਗੱਲ ਹੋ ਗਈ ਆ, ਰੌਲਾ ਪਾਇਆ ਤੁਸੀਂ ਸਾਰਿਆਂ ਨੇ?
ਬਹਿ ਜਾ, ਗੱਲ ਵੀ ਤੈਨੂੰ ਦੱਸ ਦਿੰਨੇ ਆ।
ਡੈਡੀ ਜੀ।
ਦੱਸੋ।
ਕਿਹੜਾ 50,000 ਕਹਿਣ ਦੇ ਤੁਸੀਂ?
ਉਹ ਮੇਰੀ ਗੱਲ ਸੁਣੋ, ਤੁਹਾਡੇ ਚੋਂ ਦੋਵਾਂ ਚ ਕੌਣ ਗਿਆ ਸੀ ਉੱਥੇ ਪੈਸੇ ਲੈਣ ਆੜਤੀਏ ਕੋ?
ਆੜ੍ਹਤੀਏ ਕੋਲ ਡੈਡੀ ਅਸੀਂ ਗਏ ਹੀ ਨਹੀਂ ਕਦੀ, ਉਹ ਤਾਂ ਤੁਸੀਂ ਜਾਂਦੇ ਜੇ।
ਵੇਖ ਪੁੱਤ।
ਉਹ ਸੱਚ ਬੋਲੋ ਸੱਚ।
ਉਹ ਤੂੰ ਤਾਂ ਨਹੀਂ ਲਿਆਂਦੇ ਕਿਤੇ?
ਉਹ ਡੈਡੀ ਜੀ, ਮੈਂ ਤੇ ਨਹੀਂ ਗਿਆ। ਜੇ ਮੈਂ ਜਾਂਦਾ ਨਾ, ਮੈਂ ਦੱਸ ਕੇ ਜਾਣਾ ਡੈਡੀ ਨੂੰ।
ਨਾਲੇ ਘਰ ਵਿੱਚ ਲੋੜ ਪੈ ਜਾਂਦੀ ਆ ਤੇ ਬੱਚਿਆਂ ਨੂੰ ਘੱਲਣਾ ਹੁੰਦਾ ਵਾ ਵੀ ਜਾਓ ਜਾ ਕੇ ਤੇ ਪੈਸੇ ਫੜ ਲਿਆਓ।
ਕਹਿੰਦਾ ਕੀ ਆੜਤੀਆ, ਇਹ ਤੇ ਦੱਸੋ।
ਉਹ ਕਹਿੰਦਾ ਵਾ ਵੀ ਲਵਲੀ ਦੇ ਸਾਈਨ ਹੋਏ ਆ, ਉਹਨੇ ਪੈਸੇ ਖੜੇ ਆ।
ਦੱਸ, ਮੈਨੂੰ ਤੇ ਪਤਾ ਹੀ ਨਹੀਂ ਆ ਵੀ ਉਹਦਾ ਦਫ਼ਤਰ ਹੈ ਕਿੱਥੇ ਆ, ਕਿੱਥੇ ਨਹੀਂ ਆ।
ਜਦੋਂ ਸੈਨ ਤੇਰੇ ਹੋਏ ਆ, ਤੈਨੂੰ ਦਫ਼ਤਰ ਦਾ ਨਹੀਂ ਪਤਾ ਹਨਾ ਤੈਨੂੰ?
ਪਤਾ ਪਤਾ ਤੈਨੂੰ?
ਨਾਲੇ 5000 ਨਹੀਂ 10,000 ਨਹੀਂ।
ਉਹ ਭਰਾ ਚੱਜ ਨਾਲ ਵੇਖਣਾ ਸੀ ਉੱਥੇ ਵੀ ਸਾਈਨ ਮੇਰੇ ਆ ਕਿ ਹੋਰ ਕਿਸੇ ਦੇ ਆ।
ਉਹ ਅਜੇ ਤੇ ਪੁੱਤ ਮੇਰਾ ਦਿਮਾਗ ਕੰਮ ਕਰਦਾ ਵਾ, ਨਾ ਕਰਦਾ ਹੋਵੇ ਤੇ ਤਾਂ ਵੀ ਮੈਂ ਆਖਾਂ।
ਉਹ ਤਰਲੇ ਤੇ ਮੈਂ ਤੁਹਾਡੇ ਮਾਰਦਾ ਫਿਰਨਾ ਵੀ ਮੈਨੂੰ 1000 ਦੇ ਦਿਓ, 2000 ਦੇ ਦਿਓ, ਤੇ ਮੈਂ ਉੱਥੋਂ ਪੈਸੇ ਕਰ ਲਿਆਉਣੇ ਸੀ।
ਤੇ ਫਿਰ ਉਹ ਕਿੱਦਾਂ ਕਹਿਣ ਡਿਆ ਵਾ ਕਿ 50,000 ਗਿਆ ਇੱਥੋਂ?
ਲਵਲੀ, ਹੁਣ ਦੀ ਗੱਲ ਨੀ ਗੀ, ਉਹਨੇ 2-3 ਮਹੀਨੇ ਪਹਿਲਾਂ ਦੀ ਗੱਲ ਦੱਸੀ ਆ ਵੀ ਆਇਆ ਸੀ ਤੇ 50,000 ਲੈ ਗਿਆ ਵੀ ਡੈਡੀ ਕਹਿੰਦੇ ਚਾਹੀਦਾ ਵਾ ਤੇ ਹੁਣੇ ਦੇ ਪੈਸੇ।
ਜੇ ਤੇ ਲੈ ਕੇ ਆਇਆ ਵਾ ਨਾ ਤੇ ਦੱਸ ਦੇ।
ਉਹ ਭਰਾ ਮੈਂ ਨਹੀਂ ਲਿਆਂਦੇ, ਅੱਗੇ ਦੋ ਵਾਰੀ ਤੁਸੀਂ ਮੇਰਾ ਨਾਂ ਲਾਤਾ ਵਾ ਅੱਗੇ ਪੈਸਿਆਂ ਦਾ।
ਨਹੀਂ, ਮੇਰੀ ਗੱਲ ਸੁਣ, ਤੇ ਉਹ ਸਾਈਨ ਕੌਣ ਕਰ ਗਿਆ ਫਿਰ ਤੇਰੇ?
ਚੱਲ ਕੀ ਆਂਦਾ ਨਾ ਮੈਂ ਨਹੀਂ ਲਿਆਂਦੇ, ਇਹਨੂੰ ਮੂੰਹ ਤੇ ਲੈ ਜਿਓ ਉਹਦੇ।
ਉਹਨੂੰ ਬੁਲਾ ਲੈਣੇ।
ਆਹੋ ਤੇ ਖੜਨਾ ਪੈਣਾ ਵਾ।
ਮੇਰੀ ਗੱਲ ਸੁਣੋ, ਫੋਨ ਕਰੋ ਉਹਨੂੰ, ਇੱਥੇ ਬੁਲਾ ਲੈਂਦੇ ਉਹਨੂੰ। ਕਿੱਡੀ ਕੀ ਗੱਲ ਆ?
ਆ ਕੋਈ ਗੱਲ ਨਹੀਂ, ਸੱਦ ਲਓ ਫਿਰ ਇੱਥੇ ਸੱਦ ਲਓ ਉਹਨੂੰ।
ਉਹ ਪੁੱਤ ਸੀਜ਼ਨ ਵਾ ਕਣਕ ਦਾ, ਉਹ ਗੱਡੀਆਂ ਲਵਾਉਣ ਡੇ, ਅਗਲੇ ਆਉਂਦਾ ਵਾ ਇੱਥੇ।
ਉਹਨੇ ਕਿੱਥੋਂ ਆਉਣਾ ਵਾ?
ਉਹ ਭਰਾ ਮੈਂ ਨਹੀਂ ਲਿਆਂਦੇ ਪੈਸੇ, ਠੀਕ ਆ ਨਾ? ਆ ਤੀਜਾ ਹੱਲਾ ਨਾ ਕਰੋ ਮੇਰੇ ਨਾਲ ਹੁਣ।
ਉਹ ਲਵਲੀ, ਮੇਰੀ ਸੁਣ ਗੱਲ, ਘਰ ਤੋਂ ਚੋਰੀਆਂ ਕਮਾਉਣੀਆਂ ਨਾ ਛੱਡ ਦੇ ਹੁਣ। 50-50 ਹਜ਼ਾਰ ਰੁਪਏ ਖਾਣ ਡਿਆ ਪਿਆ ਹੁਣ ਤੂੰ।
ਉਹ ਮੈਨੂੰ ਕੀ ਪਤਾ ਹੁਣ ਤੂੰ ਨਾ ਸਾਈਨ ਕਰ ਆਇਆ ਹੋਵੇਂਗਾ ਮੇਰੇ।
ਲੈ ਦੱਸ ਇਹ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ?
ਵੇ
ਪੈਸੇ ਤੂੰ ਲਿਆਂਦੇ ਤੇ ਸਾਈਨ ਉਹ ਕਰ ਆਇਆ ਵਾ।
ਉਹ ਭਰਾ ਮੈਂ ਨਹੀਂ ਲਿਆਂਦੇ ਪੈਸੇ।
ਲੈ ਮੰਨਦਾ ਨੀ ਡੈਡੀ ਇਹ।
ਅੱਜ ਤੱਕ ਕਦੀ ਨਾ।
ਤੇ ਕੌਣ ਲੈ ਗਿਆ ਫਿਰ?
ਮੈਨੂੰ ਕਹਿੰਦਾ ਮੈਂ ਸਾਈਨ ਕਰ ਆਇਆ ਤੇਰੇ। ਕੋਈ ਗੱਲ ਨਹੀਂ, ਸਿਆਣੇ ਮਿਲ ਜਾਣੇ ਆ।
ਉਹ ਆ ਜਿਹੜੇ ਨਵੇਂ ਨਵੇਂ ਕੱਪੜੇ ਪਾਉਂਦਾ, ਕੀ ਪਤਾ ਇਹਨੇ ਨਹੀਂ ਲੈਣ ਤੇ ਹੁਣ।
ਮੇਰੀ ਲਵਲੀ ਗੱਲ ਸੁਣ, ਤੁਸੀਂ ਨਿੱਕੇ ਵੀ ਰਹੇ ਜੇ, ਹੁਣ ਵੱਡੇ ਵੀ ਹੋਏ ਜੇ, ਕਦੀ ਰੁਪਈਆ ਨਹੀਂ ਤੁਸੀਂ ਛੇੜਿਆ, ਏਦਾਂ ਖੁੱਲੇ ਪੈਸੇ ਪਏ ਰਹਿੰਦੇ ਸੀ। ਜੇ ਹੁਣ ਏਦਾਂ ਹੋਣ ਲੱਗਾ ਵਾ ਤਾਂ ਤਾਂ ਹੀ ਅਸੀਂ ਨਾਂ ਲਾਇਆ ਤੁਹਾਡਾ।
ਉਹ ਮਾਤਾ ਹੁਣ ਵੀ ਨੀਗਾ ਛੇੜਿਆ ਕਦੀ।
ਮੰਮੀ, ਘਰ ਦੀ ਪਿੱਛੇ ਲਾ ਕੇ ਨਾ ਵੇਲੋ ਮੇਰਾ ਨਾਂ ਲਾਉਂਦਾ ਪਿਆ ਹੁਣ। ਇੰਨਾ ਉਹਦਾ ਹੋ ਗਿਆ ਵਾ।
ਉਹ ਜੇ ਮੈਂ ਉੱਥੋਂ ਲਿਆਂਦਾ ਵੀ ਹੁੰਦਾ ਤੇ ਮੈਂ ਲਿਆਉਣਾ ਕੀ 50,000 ਦਾ, ਦੱਸੋ ਮੈਨੂੰ।
ਮੇਰੀ ਇੱਕ ਗੱਲ ਸੁਣ ਲਾ, ਜੇ ਲਵਲੀ ਤੂੰ ਤੁਹਾਨੂੰ ਕੀ ਪਤਾ ਫਿਰ ਕੀ ਕੀਤੇ ਤੂੰ, ਤੈਨੂੰ ਪਤਾ ਹੋਊਗਾ।
ਦਵਾਈ ਜੋਗਾ ਸਾਡੇ ਕੋਲ ਪੈਸਾ ਕੋਈ ਨਹੀਂ ਆ।
ਤੋ ਕੱਪੜੇ ਕਿੱਥੋਂ ਆ ਗਏ 5-6 ਸੂਟ?
ਉਹ ਕਿਸੇ ਯਾਰ ਦੋਸਤ ਨੂੰ ਤਾਂ ਨਹੀਂ ਦਿੱਤੇ?
ਉਹ ਡੈਡੀ ਨਹੀਂ ਲਿਆਂਦੇ ਉੱਥੋਂ ਮੈਂ ਪੈਸੇ ਤੇ ਨਾ ਕਿਸੇ ਨੂੰ ਦਿੱਤੇ ਹੀ ਆ।
ਵੇਖ ਲਾ, ਮੰਨਦਾ ਨਹੀਂ।
ਇਹਨੂੰ ਚੁੱਕ ਕੇ ਖੜੋ ਉਹਦੇ ਕੋਲ ਵੀ ਦੱਸ ਤੂੰ ਆਂਦਾ ਖੜੇ, ਉਹ ਆਂਦਾ ਮੈਂ ਖੜੇ ਨਹੀਂ।
ਮੇਰੀ ਸੁਣੋ ਗੱਲ। ਤੂੰ ਨਹੀਂ ਲੈ ਕੇ ਆਣਾ ਪੈਸੇ?
ਉਹ ਭਰਾ ਨਹੀਂ ਲਿਆਂਦੇ, ਕਹਿਣ ਤੇ ਡਿਆ ਵਾਂ।
ਚੱਲ ਬਹਿ ਗੱਡੀ 'ਚ, ਡੈਡੀ ਆਓ ਚਲੀਏ।
ਚਲੋ ਫਿਰ ਏਦਾਂ ਕਰਨੇ, ਉੱਥੇ ਚੱਲਦੇ ਆ ਫਿਰ।
ਚੱਲ ਉੱਠ।
ਉਹ ਭਰਾ ਜਦੋਂ ਰੁਪਿੰਦਰ ਨੂੰ ਨਹੀਂ ਖੜਿਆ, ਉਦੋਂ ਮੈਂ ਖੜਿਆ ਸੀ 50,000 ਰੁਪਈਆ ਉਹਦੇ ਕੋਲ।
ਸੁਣ ਲਓ ਹੁਣ।
ਵੇਖ ਲਾ।
ਤੂੰ ਦੱਸਿਆ ਕਿਉਂ ਨਹੀਂ ਫਿਰ? ਤੇਰਾ ਫਰਜ਼ ਨਹੀਂ ਬਣਦਾ ਘਰ ਦੱਸਣ ਦਾ? ਹੁਣ ਵੀ ਤੂੰ ਪੈਰਾਂ ਤੇ ਪਾਣੀ ਨੀ ਪੈਣ ਦਿੱਤੇ।
ਉਹ ਮੈਂ ਤੇ ਉਦੋਂ ਵੀ ਤੁਹਾਡੇ ਕੋਲ ਮੰਗਦਾ ਸੀ, ਉਦੋਂ ਤੁਸੀਂ ਦਿੱਤੇ ਨਹੀਂ ਤੇ ਮੈਂ ਫਿਰ ਲੈ ਗਿਆ ਉਹਦੇ ਕੋਲ।
ਤੇ ਮੇਰਾ ਝੂਠਾ ਨਾਂ ਬੁਲਾਉਣ ਡਿਆ ਫਿਰ।
ਉਹ ਕੇਕ।
ਪਤਾ ਨਹੀਂ ਕਿੱਥੋਂ ਸਿੱਖ ਲਈਆਂ ਨੇ ਚੋਰੀਆਂ ਕਮਾਉਣੀਆਂ ਨੇ।
ਉਹ ਕੋਈ ਗੱਲ ਨਹੀਂ
ਚੰਗਾ ਭਲਾ ਸੀ।
Raman, ਕਿਤਾਬਾਂ ਲਈ ਮੰਗਦਾ, ਹੋਰ ਕੋਈ ਲੀੜੇ ਕੱਪੜੇ ਲਈ ਮੰਗਦਾ ਤਾਂ ਅਸੀਂ ਦੇ ਦਿੰਦੇ।
ਆ, ਕਣਕ ਦੇ ਉਹਨੂੰ ਕਹ ਕੱਢ ਲਾ।
ਸਾਨੂੰ ਵੀ ਪਤਾ ਇਹ ਕੰਮ ਕਰਨਾ ਵਾ।
ਉਹ ਕਿਹੜੀ ਆਖਰ ਆ ਗਈ, ਉਹਨੂੰ ਕਹਿਣਾ ਸੀ ਕਣਕ ਤੇ ਕੱਢ ਲਾ ਹੁਣ।
ਉਹ ਕੱਟ ਤੇ ਲਊਗਾ, ਪਰ ਤੁਹਾਡਾ ਵੀ ਫਰਜ਼ ਬਣਦਾ ਵਾ ਪਿਓ ਨੂੰ ਦੱਸਣ ਦਾ ਕਿ ਨਹੀਂ ਬਣਦਾ?
ਕਣਕ ਦੇ ਕੱਢ ਲਾ, 6 ਮਹੀਨੇ ਕਾਹਨਾ ਕੱਢਣੇ ਹੁਣ ਤੂੰ?
ਨਹੀਂ, 50 ਤੂੰ ਲੈ ਲਿਆ, 50 ਉਹ ਲੈ ਲੇ, ਕਿੱਦਾਂ ਘਰ ਦਾ ਝੱਟ ਲੰਘਣਾ ਵਾ? ਤੂੰ ਵੀ ਸਿਆਣਾ ਵਾ।
ਉਹ ਲੰਘੀ ਜਾਣਾ ਵਾ ਮਾਤਾ, ਉਦੋਂ ਮੈਨੂੰ ਲੋੜ ਸੀ ਤੇ ਮੈਂ ਲੈ ਗਿਆ ਫਿਰ ਉਹਦੇ ਕੋਲ।
ਚਲੋ ਲੰਘਾਈ ਜਾਓ ਫਿਰ।
ਜੇ ਏਦਾਂ ਲੰਘਾਉਣਾ ਨਾ, ਕੰਮ ਧੰਦੇ ਲੱਭੋ, ਫਸਲ ਦੇ ਪੈਸੇ ਏਦਾਂ ਨਹੀਂ ਖਾਣ ਦੇਣੇ।
ਤੇ ਮੈਂ ਤੇ ਆਖਿਆ ਮੈਨੂੰ ਬਾਹਰ ਘੱਲ ਦੋ, ਤਾਂ ਵੀ ਨਹੀਂ ਤੁਸੀਂ ਮੰਨਦੇ।
ਘੱਲ ਦੋ ਤੈਨੂੰ ਬਾਹਰ ਪੈਲੀ ਵੇਚ ਕੇ ਹਨਾ, ਕਲੰਕ ਲਵਾ ਮੱਥੇ ਤੁਹਾਡੇ।
ਉਹ ਭਰਾ ਆਪਣੇ ਹਿੱਸੇ ਦੀ ਕਹਿਣ ਡਿਆ ਵਾਂ।
ਡੈਡ ਜੀ, ਇਹਨੂੰ ਹਿੱਸਾ ਦੇ ਦਿਓ ਪਹਿਲਾਂ।
ਦੰਨਾ ਨੂੰ ਹਿੱਸਾ ਸਭ ਕੁਝ ਦਊਂਗਾ ਇਹਨੂੰ ਮੈਂ।
ਨਾਲੇ ਮੇਰੀ ਗੱਲ ਸੁਣ ਲਵਲੀ, ਜਿੰਨਾ ਕਮਾਈ ਕਰਨੀ ਆ ਨਾ ਉਹ ਇੱਥੇ ਕਰੀ ਜਾਣ ਡਏ ਆ, ਬਾਹਰ ਜਾ ਕੇ ਜ਼ਿਆਦੀ ਨਹੀਂ ਹੋਣੀ।
ਆਹ ਤੇ ਕਿਸੇ ਪਾਸੇ ਤੁਸੀਂ ਲੱਗਦੇ ਨਹੀਂ ਜੇ। ਉਹ ਇੱਥੇ ਤੇ ਫਿਰ 7-8 ਹਜ਼ਾਰ ਹੀ ਮਿਲਦਾ ਹੀ, ਉਹ ਫਿਰ ਲੱਗ ਜਾਣਾ ਵਾ ਕਿਤੇ, ਤਾਂ ਵੀ ਤੁਸੀਂ ਕਹਿੰਦੇ ਮੇਰੀ ਬੇਇੱਜ਼ਤੀ ਹੁੰਦੀ ਆ।
ਨਾਲੇ ਹੁਣ ਤੂੰ ਨਾ ਜੀਆ ਜੰਤ ਵਾਲਾ ਵਾ।
ਨਹੀਂ, ਅਸੀਂ ਕਹਿੰਦੇ ਬੇਇੱਜ਼ਤੀ ਹੁੰਦੀ ਆ? ਉਹ ਤੇਰੇ ਘਰ ਦੀ ਨੇ ਤੈਨੂੰ ਕਿਹਾ ਵੀ ਸਾਡੀ ਬੇਇੱਜ਼ਤੀ ਹੁੰਦੀ ਇਸ ਗੱਲ 'ਚ।
ਮੈਨੂੰ ਇਹ ਦੱਸ, ਕਿਹੜੇ ਮੁੰਡਿਆਂ ਨਾਲ ਗੱਲਾਂ ਕਰਦਾ ਸੀ ਬਾਹਰ ਜਾ ਕੇ, ਪੈਲੀ ਵੇਚਣੀ ਆ ਮੈਂ?
ਆਹ ਤੇ ਪੈਲੀ ਵੇਚਣੀ ਮੈਂ ਆਪਣੇ ਹਿੱਸੇ ਦੀ, ਮੈਂ ਜਾਣਾ ਵਾ ਬਾਹਰ।
ਨਾ ਤੂੰ ਕਿੱਦਾਂ ਵੇਚ ਲੇਗਾ? ਪੈਲੀ ਤੇ ਤੇਰੇ ਪਿਓ ਦੇ ਨਾਮ ਆ।
ਇਹਨੂੰ ਹਿੱਸਾ ਦੇ ਦੇ ਇਹਨੂੰ ਪਹਿਲਾਂ।
ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੈਂ ਹੁਣ ਇੱਥੇ ਨੀਗਾ ਰਹਿਣਾ।
ਵੇਚਣ ਵਾਸਤੇ ਹੀ ਬਣਾਈ ਹੋਣੀ ਆ।
ਆਹ
ਮਰਦੇ ਰਹੇ ਅਸੀਂ, ਘਰ ਬਾਰ ਬਣਾਉਂਦੇ ਰਹੇ ਤੇ ਤੁਸੀਂ ਵੱਡੇ ਹੋ ਗਏ ਤੇ ਵੇਚੋਗੇ।
ਤੇ ਸਾਨੂੰ ਹੀ ਦੇਣੀ ਆ ਬਾਅਦ ਚ, ਤੁਸੀਂ ਕਿ ਤੁਸੀਂ ਇੱਕ ਤੇ ਰੱਖ ਕੇ ਲਾਏ ਨਹੀਂ ਆ।
ਉਹ ਪੁੱਤ, ਜਿੰਨਾ ਚਿਰ ਅਸੀਂ ਜਿੰਦੇ ਉਹਨਾਂ ਚਿਰ ਨਹੀਂ ਦਿੰਦੇ।
ਹਾਏ ਰੱਬਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਉਹਨਾਂ ਨੂੰ ਮਾਰਦੇ ਹੋਣੇ ਹਨਾ।
ਤੇ ਅਸੀਂ ਮਰ ਜਾਈਏ ਫਿਰ।
ਤੈਨੂੰ ਸਭ ਕੁਝ ਮਿਲ ਜਾਣਾ ਘਰ 'ਚ।
ਮੈਨੂੰ ਨੀਗਾ ਕੁਛ ਵੀ ਮਿਲਦਾ, ਠੀਕ ਆ ਨਾ? ਜਾਂ ਤੇ ਮੇਰਾ ਹਿੱਸਾ ਦਿਓ ਤੇ ਜਾਂ ਮੇਰੇ ਹਿੱਸੇ ਦੀ ਪੈਲੀ ਵੇਚ ਦਿਓ।
ਅਜੇ ਮਾਂ ਤੇਰੀ ਕਹਿਣੀ ਹਿਸਾਬ ਕਰਕੇ ਆ ਉਹਨਾਂ ਨਾਲ ਜਾ ਕੇ, ਉੱਥੇ ਇੰਨੇ ਪੈਸੇ ਵੱਧ ਗਏ ਹੋਣੇ ਆ, ਲੈ ਲਾ।
ਆਹ।
ਹੈਂ, ਮੈਨੂੰ ਕੀ ਪਤਾ ਸੀਗਾ। ਸੱਚ ਹੀ ਸਿਆਣੇ ਆਂਦੇ ਹੁੰਦੇ ਆ, ਘਰੋਂ ਮਾੜਾ ਜੰਮੇ ਨਾ ਤੇ ਬਾਹਰੋਂ ਕੋਈ ਆਵੇ ਨਾ। ਇੱਕ ਜੀ ਵੀ ਮਾੜਾ ਹੋਵੇ ਤੇ ਘਰ ਦਾ ਬੇੜਾ ਗਰਕ ਹੋ ਜਾਂਦਾ ਵਾ। ਸੋਨੇ ਵਰਗੀਆਂ ਚੀਜ਼ਾਂ ਪਈਆਂ ਰਹਿੰਦੀਆਂ, ਕਦੇ ਛੇੜਦੇ ਨਹੀਂ ਹੁੰਦੇ।
ਆ ਵੇਖ ਲੋ, ਮੇਰਾ ਨਾਂ ਲਾਉਣ ਡਿਆ ਸੀ। ਇਹਨੇ ਘਰ 'ਚ ਸਾਰਿਆਂ ਨੂੰ ਚੋਰ ਬਣਾ ਦੇਣਾ ਇਹਨੇ।
ਬਣਾਤਾ ਕਿ ਬਣਾਉਣਾ ਕਿੱਦਾਂ ਵਾ?
ਅਗਲੇ ਨੇ ਆੜਤੀਆਂ ਨੇ ਵੀ ਕਹਿਣਾ ਵਾ, ਮੁੰਡੇ ਇਹਦੇ ਨੇ ਪੈਸੇ ਖੜੇ, ਇਹ ਝੂਠਾ ਹੀ ਸਿਰ ਅੜਾਈ ਜਾਣ ਡਿਆ ਵਾ ਵੀ ਅਸੀਂ ਪੈਸੇ ਨਹੀਂ ਖੜੇ। ਉਧਰੋਂ ਵੀ ਝੂਠੇ ਹੋਏ ਕਿ ਨਹੀਂ? ਇਹਦੀ ਕੀ ਇੱਜ਼ਤ ਰਹਿ ਜੂਗੀ ਉਹਦੀਆਂ ਅੱਖਾਂ ਸਾਹਮਣੇ? ਮੁੜ ਕੇ ਜਾਊ ਤੇ ਦਊ ਪੈਸੇ?
ਇਹ ਤੇ ਇਹਨੂੰ ਬੜਾ ਹੈਗਾ ਇੱਜ਼ਤ ਦਾ।
ਉਹ ਤਾਂ ਕਹਿਣ ਡਿਆ ਮੈਨੂੰ ਵੱਖ ਕਰੋ, ਅੱਜ ਦਾ ਕਹਿਣ ਡਿਆ ਉਹ।
ਹੋ ਜੇ ਵੱਖ, ਘਰੋਂ ਕੱਖ ਨਹੀਂ ਮਿਲਣਾ। ਆਪਣੀ ਕਮਾਈ ਕਰੇ, ਘਰ ਖੁੱਲਾ ਬਣਾਵੇ ਤੇ ਜੀਆ ਜੰਤ ਆਪਣੀ ਪਾਲੇ।
ਡੈਡ ਜੀ, ਐਦਾਂ ਨਹੀਂ ਇਹ ਗੱਲ ਬਣਨੀ, ਇਹਦਾ ਕੋਈ ਨਾ ਉਹ ਕਰੋ ਹੁਣੇ।
ਕਰਨਾ ਕੀ, ਘਰੋਂ ਕੱਢ ਦਿੰਦੇ ਆ ਫਿਰ, ਹੋਰ ਕੀ ਹੋ ਸਕਦਾ ਦਾ।
ਇੰਨੇ ਕਾਹਲੇ ਨਾ ਪਾਓ, ਹੌਸਲੇ ਨਾਲ ਗੱਲ ਕਰੋ। ਜਵਾਨ ਮੁੰਡਾ ਵਾ, ਮੂੰਹ ਚੁੱਕ ਕੇ ਘਰੋਂ ਚਲ ਜੂਗਾ ਜਾਂ ਕੁਝ ਖਾ ਲੂਗਾ, ਫੇਰ ਕੀ ਕਰਾਂਗੇ?
ਤੇਰੀਆਂ ਹੈ ਉਹ ਗੱਲਾਂ ਨੇ ਤੇ ਮਾਰਿਆ ਅੱਗੇ ਉਹਨਾਂ ਨੂੰ ਭੂਏ ਚੜਾਇਆ ਤੂੰ।
ਅਹੇ ਮੈਂ ਕਾਹਦਾ ਭੂਏ ਚੜਾਇਆ ਵਾ?
ਫੇਰ ਕਹਿੰਦੀ ਉੱਚੀ ਬੋਲਦੇ ਜੀ।
ਦਲਜੀਤ, ਮੈਂ ਤਾਂ ਕਿਹਾ ਹੌਸਲੇ ਨਾਲ ਗੱਲ ਕਰੋ। ਦੱਸ ਹੁਣ ਇਹਦੇ ਵਿੱਚ ਮੇਰਾ ਵੀ ਕੀ ਕਸੂਰ ਵਾ? ਜੇ ਉਹ ਲੈ ਆਇਆ ਤੇ ਮੈਨੂੰ ਦੱਸ ਕੇ ਪੈਸੇ ਲੈ ਆ ਵਾ।
ਹੁਣ ਕਰੀਏ ਕੀ ਫਿਰ, ਦੱਸੋ?
ਕਰਨਾ ਕੀ ਆ ਹੁਣ?
ਹੁਣ ਜਿਹੜੇ ਲੈਂਦੇ ਲੈਂਦੇ, ਉਹ ਤਾਂ ਖਰਚ ਵਰਚ ਵੀ ਲਏ ਆ।
ਉਹ ਤੇ ਖਰਚਾ ਹੈ ਜਦੋਂ ਕੋਰਟ ਮੈਰਿਜ ਕਰਾ ਕੇ ਆਇਆ।
ਪਰ ਹੁਣ ਨਾ ਉਹਨੂੰ ਇਹ ਪੱਕਿਆਂ ਕਰ ਦੇਣਾ ਵਾ ਵੀ ਗਾੜੀ ਤੋਂ ਤੇਰੇ ਕੋਲ ਪੈਸਾ ਲੈਣ ਆਵੇ, ਤੂੰ ਇਹਨੂੰ ਪੈਸਾ ਨਹੀਂ ਦੇਣਾ। ਕਹਿਣਾ ਵੀ ਆਪਣੇ ਪਿਓ ਨੂੰ ਲੈ ਕੇ ਆ, ਵੀ ਮੈਂ ਪੈਸੇ ਫੇਰ ਦੇਣੇ ਆ।
ਕੋਈ ਗੱਲ ਨਹੀਂ ਮੰਮੀ, ਉਹਨੂੰ ਕਹਿ ਉਹਨੇ ਜਾ ਕੇ।
ਚੱਲ ਮੈਂ ਚਾਹ ਤੈਨੂੰ ਘੁੱਟ ਬਣਾ ਕੇ ਦਵਾਂ, ਬੜਾ ਗਰਮ ਆ, ਮੁੜ ਕੇ ਦਿਵਾਲੇ ਹੋਣਾ ਸਾਰਿਆਂ ਦੇ।
ਉਹ ਹਾਂ ਬਾਅਦ ਚੋਂ ਕਰੀ ਤੇ ਜਾ ਪਾਣੀ ਦਾ ਗਲਾਸ ਲਿਆ ਯਾਰ ਇੱਕ।
ਕੀ ਹੋ ਗਿਆ ਵਾ?
ਹੋਣਾ ਕੀ ਆ, ਹਾਵੇ ਸਿੰਜ ਪਾ ਕੇ ਬੈਠੇ ਇੱਥੇ।
ਸਿੰਜ ਪਾ ਕੇ ਬੈਠੇ ਆ, ਗੱਲ ਕੀ ਹੋਈ ਇਹ ਤੇ ਦੱਸੋ।
ਉਹ ਗੱਲ ਕੀ ਹੋਣੀ ਆ ਸਾਡੇ ਘਰ, ਪੈਸਿਆਂ ਦਾ ਹੀ ਮੁੱਦਾ ਉੱਠਦਾ ਵਾ ਜਦੋਂ ਉੱਠਦਾ ਵਾ।
ਪੈਸਿਆਂ ਦਾ ਉੱਠਿਆ ਵਾ? ਕੀ ਹੋਇਆ ਵਾ ਪੈਸਿਆਂ ਵੱਲੋਂ?
ਉਹ ਡੈਡੀ ਕਿਤੇ ਗਿਆ ਸੀ ਆੜ੍ਹਤੀ ਵੱਲ।
ਅੱਛਾ।
ਤੇ ਜਦੋਂ ਅਸੀਂ ਕੋਰਟ ਮੈਰਿਜ ਨਹੀਂ ਕਰਾਈ, ਤੇ ਉਦੋਂ 50,000 ਰੁਪਇਆ ਖੜਿਆ ਸੀ ਉਹਦੇ ਕੋਲ ਮੈਂ।
ਆਹੋ।
ਤੇ ਉਹ ਉਹਨੇ ਦੱਸਤਾ ਹੋਣਾ ਹੁਣ ਇਹਨੂੰ।
ਤੇ ਫਿਰ ਕੀ ਹੋ ਗਿਆ ਜੇ ਲੱਲੇ ਦੇ ਵਿੱਚ ਭੁੜਕਣ ਵਾਲੀ ਕਿਹੜੀ ਗੱਲ ਵਾ?
ਉਹ ਦੱਸਣ ਦਾ ਨਹੀਂ ਨਾ ਚੇਤਾ ਰਿਹਾ ਵੀ ਮੈਂ ਖੜਿਆ ਵਾ ਉੱਥੋਂ, 2-3 ਮਹੀਨੇ ਤੇ ਹੋ ਗਏ ਆ, ਤੇ ਹੁਣ ਕਣਕ ਦੇ ਆਏ ਹੋਣੇ ਤੇ ਉਹਨੇ ਕੱਢ ਲਏ।
ਤੇ ਚੱਲ ਹੁਣ ਪਤਾ ਲੱਗ ਹੀ ਗਿਆ ਵਾ।
ਉਹੋ ਡੇ ਆ ਕਿ ਸੁਣਾਉਣ ਕਿ ਤੂੰ ਖਾਈ ਜਾਂਦਾ ਸਭ ਕੁਛ, ਤੇ ਮੈਂ ਫਿਰ ਘਰੋਂ ਦੇ ਦਿਆ ਕਰੋ ਮੈਨੂੰ।
ਨਾ ਇਹ ਸਾਨੂੰ ਕੋਲੋਂ ਪੈਸੇ ਦਿੰਦੇ ਆ, ਜੇ ਅਸੀਂ ਉੱਥੋਂ ਲੈ ਲੈਂਦੇ ਆ ਤਾਂ ਵੀ ਸਾਨੂੰ ਗੱਲਾਂ ਕਰਦੇ, ਕਿਸੇ ਪਾਸੇ ਵੀ ਨਹੀਂ ਜੀਣ ਦਿੰਦੇ ਹੈਗੇ। ਕੀ ਬੰਦਾ ਕਰੇ ਇਹਨਾਂ ਦਾ?
ਮੈਂ ਤੇ ਆਖਿਆ ਮੇਰੇ ਹਿੱਸੇ ਦੀ ਪੈਲੀ ਵੇਚ ਦੋ ਤੇ ਮੈਨੂੰ ਬਾਹਰ ਘੱਲ ਦੋ, ਮੈਂ ਨਹੀਂ ਘਰ ਰਹਿਣਾ ਇੱਥੇ, ਸਿੱਧੀ ਗੱਲ ਉਹ।
ਉਹ ਇਹਨਾਂ ਨੇ ਕਿਸੇ ਪਾਸੇ ਨੀ ਲੱਗਣ ਦੇਣਾ ਸਾਨੂੰ, ਵੇਖਿਓ ਸਹੀ।
ਮੈਂ ਕਿਹਾ ਜੇ ਕਣਕ ਦੇ ਪੈਸੇ ਆਏ ਆ ਤੇ ਤੁਸੀਂ ਕਟਾ ਦਿਓ ਹੁਣ ਉੱਥੇ। ਉਦੋਂ ਤੁਹਾਡੇ ਕੋਲ ਪੈਸੇ ਮੰਗਦਾ ਸੀ ਤੇ ਉਦੋਂ ਕਹਿੰਦੇ ਸਾਡੇ ਕੋਲ ਹੈ ਹੀ ਨਹੀਂ ਆ ਕੱਖ ਵੀ।
ਡੈਡੀ ਵੀ ਦੱਸ ਜਾਣ ਕੇ ਏਦਾਂ ਡੇ ਆ ਕਰਨ, ਜੇ ਲੈ ਹੀ ਜਾਂਦੇ ਤੇ ਕੀ ਗੱਲ ਹੋ ਗਈ ਹੈ ਭਲਾ? ਉਦਾਂ ਵੀ ਤੇ ਪੈਸੇ ਲਿਆਉਣੇ ਸੀ ਉੱਥੋਂ, ਫਿਰ ਵੀ ਵਰਤਣੇ ਸੀ।
ਵੀ ਯਾਰ ਕਣਕ ਕਿਤੇ ਥੋੜੀ ਸੁੱਟੀ ਆ ਉੱਥੇ, 4-5 ਲੱਖ ਦੀ ਕਣਕ ਹੋਈ ਆ।
ਤੇ ਜੇ ਉਹ ਚੋਂ 50 ਆ ਵੀ ਗਿਆ ਤਾਂ ਕੋਈ ਆਖਰ ਵੀ ਨਹੀਂ ਆ ਗਈ।
50 ਇਹ ਤੂੰ ਖਾ ਗਿਆ, 50 ਇਹਨੇ ਖਾ ਜਾਣਾ ਤੇ ਫਿਰ ਘਰ ਦਾ ਗੁਜ਼ਾਰਾ ਕਿੱਥੋਂ ਚੱਲਣਾ ਦੱਸ? ਇਹਨਾਂ ਪੈਸੇ ਖਾਣੇ ਆ।
ਘਰ ਦਾ ਗੁਜ਼ਾਰਾ ਰੋ ਰੋ ਕੇ ਅੱਗੇ ਚੱਲਣ ਦਿਆ, ਘਰ ਦਾ ਗੁਜ਼ਾਰਾ ਉਹਲੇ ਕਿੱਡਾ ਕੁ।
ਪਿਛੇ ਮਹੀਨੇ 4-5 ਲੱਖ ਰੁਪਈਆ ਖਾ ਜਾਣਾ ਇਹਨਾਂ ਨੂੰ।
ਵੀ ਰੋਜ਼ ਕਿਹੜਾ ਸ਼ਾਹੀ ਪਨੀਰ ਬਣਾ ਕੇ ਖਾਂਦੇ ਆ।
ਉਹ ਚੱਲ ਜਾ ਪਾਣੀ ਤੇ ਲਿਆ ਹਾਂ ਘੁੱਟ, ਸਿਰ ਖਪਤੀ ਨਿਰੀ ਇੱਥੇ।
ਲਿਆਉਣੀ ਆ ਪਾਣੀ ਵੀ। ਕੋਈ ਨਾ ਕੋਈ ਗੱਲ ਛਿੜੀ ਰਹਿੰਦੀ ਆ ਘਰ ਦੇ ਵਿੱਚ, ਜਦੋਂ ਮਰਜ਼ੀ ਵੇਖ ਲਓ। ਕਦੀ ਦਿਨ ਸੁੱਖ ਦਾ ਨੀ ਲੰਘਿਆ ਵੀ ਕੋਈ ਲੰਘ ਜੇ ਕਿਤੇ।
ਉਹ ਇੱਥੇ ਇਹੋ ਹਾਲ ਰਹਿਣਾ ਵਾ, ਬਾਹਰ ਅੰਦਰ ਨਿਕਲਾਂਗੇ ਤੇ ਫੇਰ ਹੀ ਗੱਲ ਬਣਨੀ ਆ।
ਚੱਲ ਕੋਈ ਗੱਲ ਨੀ, ਐਵੇਂ ਫਿਕਰ ਨਾ ਕਰਿਆ ਕਰੋ। ਉਹ ਗੱਲ ਜੀ ਉਹਨਾਂ ਦੀ ਇੱਕੋ ਹੱਥ ਆਈ ਆ ਕਿ ਬਸ ਇਹਨਾਂ ਨੇ ਆਹ ਵਾਲਾ ਕੰਮ ਕੀਤਾ ਵਾ ਤੇ ਇਹਨਾਂ ਨੂੰ ਹੁਣ ਬਸ ਨਾ ਕਰੀ ਜਾਓ, ਇਹਦਾ ਟੌਰਚਰ ਹੀ ਕਰੀ ਜਾਓ ਵੀ ਚੱਲ ਕੋਈ ਗੱਲ ਨਹੀਂ। ਇਹ ਥੋੜਾ ਕਹਿਣਾ ਵਾ ਵੀ ਚੱਲ ਕੋਈ ਨਹੀਂ, ਜੇ ਗਲਤੀ ਹੋਈ ਗਈ ਬੰਦਾ ਮਾਫ ਕਰ ਦੇ। ਉਹ ਇੱਕੋ ਗੱਲ ਨੂੰ ਲੈ ਕੇ ਬੈਠੇ ਆ ਬਸ ਵੀ ਜਿਹੜਾ ਇਹ ਕੰਮ ਕੀਤਾ ਆ।
ਓਏ ਅਜੇ ਤੇ ਦੂਜੀ ਨੂੰ ਨਹੀਂ ਪਤਾ ਲੱਗਾ, ਸੰਦੀਪ ਨੂੰ ਪਤਾ ਲੱਗ ਲਾਂਦੇ ਫੇਰ ਵੇਖੀ ਕੀ ਬਣਦਾ ਵਾ ਇੱਥੇ, ਉਹਨੇ ਬੋਲੀਆਂ ਪਾਉਂਦੀ ਨਾ ਆਉਣਾ ਵਾ।
ਲੱਗ ਜੂਗਾ ਤੇ ਉਹ ਵੀ ਭੁੜਕ ਲੂ ਘੜੀ, ਉਹਨੂੰ ਕੀ ਹੋਣਾ ਜਿੱਥੇ ਦੂਜਿਆਂ ਨੇ ਭੁੜਕ ਲਿਆ ਵਾ।
ਆਹ।
ਬਹੁ ਫਿਰ।
ਹਾਏ ਹਾਏ ਰੱਬਾ, ਕਿਹੜੇ ਦਿਨ ਵੇਖਣੇ ਪੈਣ ਡਏ ਆ। ਚੁੱਪ ਕਰਕੇ ਪੈਸੇ ਲੈ ਆ, ਪਿੰਡ ਦੇ ਵਿੱਚ ਇੱਜ਼ਤ ਬਣੀ ਸੀ, ਇਹਨੇ ਤਾਂ ਸਾਡੀ ਨਾ ਇੱਜ਼ਤ ਖਰਾਬ ਕਰਤੀ ਆ। ਜਿਹੜੇ ਪਾਸੇ ਜਾਂਦੇ ਉਧਰ ਹੀ ਬੇਇੱਜ਼ਤੀ ਹੋਣ ਡਈ ਆ। ਜੇ ਉਹਨਾਂ ਦੇ ਘਰ ਗਈ ਤਾਂ ਉਹਨੇ ਗੱਲਾਂ ਬਾਤਾਂ ਕੀਤੀਆਂ, ਜੇ ਹੁਣ ਆੜਤੀਏ ਵੱਲ ਗਏ ਉਹਨੇ ਇਹ ਸੋਚਣਾ ਵਾ ਇਹਦੇ ਬੱਚੇ ਇਦਾਂ ਦੇ ਆ। ਹਾਏ, ਜਦੋਂ ਨਿੱਕੇ ਹੀ ਕੋਈ ਸਹੁੰ ਨਹੀਂ ਖਾਂਦਾ ਹੁੰਦਾ, ਚੰਗਾ ਵਿਆਹ ਕਰਵਾਇਆ ਵਾ, ਆ ਤੇ ਸਾਨੂੰ ਸਿਆਪੇ ਨੂੰ ਫੜਤਾ ਵਾ। ਇਹ ਬੜੇ ਗਰਮ ਆ ਤੇ ਮੈਂ ਨਾ ਇਹਨੂੰ ਘਰੋਂ ਕੱਢ ਦੇਣਾ ਵਾ। ਜੇ ਇਹਨਾਂ ਨੇ ਨਾ ਕੋਈ ਗੱਲ ਕਰਤੀ ਉਦਾਂ ਦੀ ਫੇਰ ਕੀ ਕਰਨਾ ਵਾ? ਜਵਾਨ ਹੋਇਆ ਵਾ, ਇਹਨੂੰ ਤੇ ਆਪ ਸ਼ਰਮ ਚਾਹੀਦੀ ਆ ਵੀ ਮੈਂ ਕਿਹੜਾ ਕੰਮ ਕਰਕੇ ਆਇਆ ਵਾਂ ਤੇ ਮੈਂ ਪੈਸਾ ਧੇਲਾ ਜਿਹੜਾ ਵਾ ਡੈਡੀ ਨੂੰ ਦੱਸ ਕੇ ਤੇ ਫੇਰ ਲਿਆਵਾਂ। ਜੇ ਨਾ ਜਾਂਦੇ ਤੇ ਫੇਰ ਹੱਦ ਹੀ ਹੋ ਗਈ ਨਿਆਣਿਆਂ ਵਾਲੀ ਤੇ, ਕਿਤੇ ਗੱਲ ਮਾਂ ਪਿਓ ਦੀ ਸਮਝਣੀ ਨਹੀਂ ਹੁੰਦੀ ਇਹਨਾਂ ਨੇ। ਤੇ ਚਾਹ ਬਣਾ ਕੇ ਘੁੱਟ ਦਵਾਂ ਇਹਨਾਂ ਨੂੰ ਮੈਂ।